ਲੋਕਾਂ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਕੀਤੀ ਗਈ ਸੀ। ਇਹਨਾਂ ਚਾਰ ਲੋਕਾਂ ਵਿੱਚੋਂ ਇੱਕ ਵਿਅਕਤੀ ਦਿੱਲੀ ਦਾ ਉਸ ਵੇਲੇ ਦਾ ਵਿਧਾਇਕ ਸੀ, ਜਿਸ ਦਾ ਨਾਮ ਨਰੇਸ਼ ਯਾਦਵ ਸੀ। ਸਬੂਤਾਂ ਦੀ ਘਾਟ ਦੇ ਵਿੱਚ ਨਰੇਸ਼ ਯਾਦਵ ਨੂੰ ਬਰੀ ਕਰ ਦਿੱਤਾ ਗਿਆ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਦੁਬਾਰਾ ਅਪੀਲ ਕੀਤੀ ਗਈ ਸੀ ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਦੋਸ਼ੀ ਨਰੇਸ਼ ਯਾਦਵ ਨੂੰ, ਜੋ ਕਿ ਦਿੱਲੀ ਦੇ ਵਿੱਚ ਸਾਬਕਾ ਵਿਧਾਇਕ ਹੈ, ਐਮਐਲਏ ਰਿਹਾ ਦਿੱਲੀ ਦੇ ਵਿੱਚ, ਉਸ ਨੂੰ ਅਦਾਲਤ ਵੱਲੋਂ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ। ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਦੇ ਮਾਮਲੇ ਦੇ ਵਿੱਚ ਨਰੇਸ਼ ਯਾਦਵ ਨੂੰ ਅਦਾਲਤ ਵੱਲੋਂ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ, ਜਦਕਿ ਨਰੇਸ਼ ਯਾਦਵ ਦਾ ਇਹ ਕਹਿਣਾ ਹੈ ਕਿ ਉਸ ਦੇ ਖਿਲਾਫ ਸਾਜ਼ਿਸ਼ ਰਚੀ ਗਈ ਹੈ, ਉਸ ਵੱਲੋਂ ਅਜਿਹਾ ਕੁਝ ਵੀ ਨਹੀਂ ਕੀਤਾ ਗਿਆ, ਉਸ ਵੱਲੋਂ ਕੁਰਾਨ ਸ਼ਰੀਫ ਦੀ ਬੇਅਦਬੀ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਸਾਜ਼ਿਸ਼ ਦੇ ਤਹਿਤ ਉਹਨਾਂ ਦੇ ਖਿਲਾਫ ਇਹ ਮਾਮਲਾ ਕਰਵਾਇਆ ਗਿਆ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨਾਲ ਦੇ ਨਾਲ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਉਹਨਾਂ ਨੇ ਇਸ ਮਾਮਲੇ ਨੂੰ ਸਾਜ਼ਿਸ਼ ਕਰਾਰ ਦਿੱਤਾ ਹੈ।
ਸਰ, ਕਿਵੇਂ ਦੇਖਦੇ ਹੋ ਸਾਰੇ?
झूठा केस है और आम आदमी पार्टी को बदनाम करने के लिए किया है।
ਹਾਂਜੀ। ਹਾਂਜੀ।
आम आदमी पार्टी को बदनाम करने के लिए किया है, बिल्कुल झूठा केस है, एकदम झूठा।
ਖੰਨਾ ਰੋਡ ਤੇ ਕੁਰਾਨ ਸ਼ਰੀਫ ਪਵਿੱਤਰ ਦੀ ਜੋ ਬੇਅਦਬੀ ਹੋਈ ਹੈ।
ਹਾਂਜੀ ਹਾਂ, ਇਹ ਮਲੇਰਕੋਟਲਾ ਸ਼ਹਿਰ ਦੇ ਵਿੱਚ ਦੰਗੇ ਭੜਕਾਉਣ ਵਾਸਤੇ ਇੱਕ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਵਿਜੇ ਕੁਮਾਰ ਤੇ ਉਹਦਾ ਸਾਥੀ ਗੌਰਵ ਨੰਦ ਕਿਸ਼ੋਰ, ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮਲੇਰਕੋਟਲੇ ਜਰਗ ਚੌਂਕ ਤੋਂ ਲੈ ਕੇ ਖੰਨਾ ਰੋਡ ਤੱਕ ਕੁਰਾਨ ਸ਼ਰੀਫ ਦੇ ਪੱਤਰਿਆਂ ਦੀ ਬੇਅਦਬੀ ਕਰਕੇ ਸਿੱਟੇ ਸੀਗੇ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਤਣਾਅ ਹੋ ਗਿਆ ਸੀ। ਮ- ਮੈਂ ਵੀ ਮੌਕੇ ਤੇ ਉਸ ਟਾਈਮ ਮੈਂ ਇਹਨਾਂ ਨੂੰ ਸਾਰਾ ਇਹ ਕਾਰਵਾਈ ਇਹਨਾਂ ਦੀ ਆਪਣੀ ਅੱਖੀਂ ਵੇਖੀ ਸੀਗੀ। ਪੁਲਿਸ ਨੂੰ ਮੈਂ ਇਨਫੋਰਮ ਕਰਿਆ, ਪੁਲਿਸ ਨੇ ਉਹਦੀ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਕੀਤੀ ਤੇ ਪੁਲਿਸ ਨੇ ਤਫਤੀਸ਼ ਬੜੀ ਬਾਰੀਕੀ ਨਾਲ ਕੀਤੀ ਤੇ ਮੁਲਜ਼ਮਾਂ ਨੂੰ ਜਾ ਕੇ ਐਕ- ਜੋ ਐਕਚੁਅਲੀ ਮੁਲਜ਼ਮ ਸੀ, ਜਾ ਕੇ ਉਹਨਾਂ ਨੂੰ ਉਹਦੇ ਅਰੈਸਟ ਪਾਏ।
ਇਹਦੇ ਚ ਇੱਕ ਆਮ ਆਦਮੀ ਪਾਰਟੀ ਦੇ ਦਿੱਲੀ ਰੋਹਿਣੀ ਤੋਂ ਵਿਧਾਇਕ ਵੀ ਸੀ ਨਰੇਸ਼ ਯਾਦਵ।
ਨਰੇਸ਼ ਯਾਦਵ ਇਸ ਸਾਜ਼ਿਸ਼ ਦੇ ਵਿੱਚ ਨੇ, ਉਹ ਉਹਨਾਂ ਨੇ ਇੱਕ ਆਪਣੀ ਸਟੇਟਮੈਂਟ ਦਿੱਤੀ ਸੀ ਮੈਜਿਸਟ੍ਰੇਟ ਦੇ ਅੱਗੇ। ਜਿਹੜਾ ਮੁੱਖ ਅ, ਸਾਜ਼ ਸਾਜ਼ਿਸ਼ਕਰਤਾ, ਮੁੱਖ ਦੋਸ਼ੀ ਆ ਵਿਜੇ ਕੁਮਾਰ, ਉਹਨਾਂ ਨੇ ਮੈਜਿਸਟ੍ਰੇਟ ਦੇ ਅੱਗੇ ਦਿੱਤੀ ਸੀ ਕਿ ਸਾਡੇ ਇਸ ਕੰਮ ਦੇ ਵਿੱਚ ਨਰੇਸ਼ ਯਾਦਵ ਸ਼ਾਮਲ ਹੈ ਤੇ ਅਸੀਂ ਉਹਦੀ ਅ, ਸਹਿ ਦੇ ਨਾਲ ਇਹ ਕੰਮ ਕੀਤਾ ਹੈ।
ਇਹ ਬਰੀ ਵੀ ਹੋ ਗਏ ਸੀ ਸੰਗਰੂਰ ਕੋਰਟ ਤੋਂ?
ਹਾਂ, ਪਹਿਲਾਂ ਸੰਗਰੂਰ ਤੋਂ ਸੀਜੀਐਮ ਕੋਰਟ ਤੋਂ ਪਹਿਲਾਂ ਦੋ ਮੁਲਜ਼ਮ ਬਰੀ ਹੋ ਗਏ ਸੀਗੇ। ਉਸ ਦੀ ਫਿਰ ਅਪੀਲ ਚੱਲਦੀ ਸੀ ਕਿ ਅਪੀਲ ਦਾ ਫੈਸਲਾ ਅਮ,
ਜਿਹੜੀ ਸਜ਼ਾ ਹੋਈ ਸੀ, ਉਹ ਕਿਹਨੂੰ ਕਿਹਨੂੰ ਹੋਈ ਸੀ ਪਹਿਲਾਂ?
ਸਜ਼ਾ ਹੋਈ ਥੀ ਪਹਿਲਾਂ ਵਿਜੇ ਕੁਮਾਰ ਨੂੰ ਤੇ ਗੌਰਵ ਨੂੰ ਸਜ਼ਾ ਹੋਈ ਥੀ ਦੋ ਦੋ ਸਾਲ ਦੀ, ਤੇ ਨੰਦ ਕਿਸ਼ੋਰ ਤੇ ਨਰੇਸ਼ ਯਾਦਵ ਉਹਦੇ ਵਿੱਚ ਅ, ਬਰੀ ਹੋ ਗਏ ਸੀਗੇ। ਉਸ ਤੋਂ ਬਾਅਦ ਅਪੀਲ ਫਾਈਲ ਹੋਈ, ਅਪੀਲ ਦਾ ਫੈ- ਫੈਸਲਾ ਹੋਇਆ ਹੈ। ਅਪੀਲ ਦੇ ਵਿੱਚ ਪਹਿਲੇ ਦੋ ਜਿਹੜੇ ਸਜ਼ਾ ਹੋਈ ਥੀ ਅ, ਵਿਜੇ ਕੁਮਾਰ ਤੇ ਗੌਰਵ ਨੂੰ, ਉਹ ਤਾਂ ਬਹਾਲ ਰੱਖਤੀ, ਉਸ ਦੇ ਨਾਲ ਅਪਹੈਲਡ ਕਰਤੀ। ਉਸ ਦੇ ਨਾਲ ਹੀ ਨਰੇਸ਼ ਯਾਦਵ ਨੂੰ ਵੀ ਦੋਸ਼ੀ ਕਰਾਰ ਦਿੱਤਾ, ਜਿਹਦੀ ਕਿ ਸਜ਼ਾ ਦਾ ਫੈਸਲਾ ਅੱਜ ਜੱਜ ਸਾਹਿਬ ਨੇ ਕਰਨਾ ਹੈ।
ਇਹ ਤੁਸੀਂ ਸ਼ਿਕਾਇਤ ਕਰਤਾ ਹੋ ਬੜਾ, ਇਹ ਪਵਿੱਤਰ ਕੁਰਾਨ ਦੀ ਬੇਅਦਬੀ ਹੋਈ ਹੈ, ਉਹਦੇ ਚ ਅੱਜ ਸਜ਼ਾ ਮਿਲੇ, ਤੁਹਾਨੂੰ ਕਿਵੇਂ ਲੱਗਦਾ, ਕੀ ਕਹਿਣਾ ਚਾਹੋਗੇ?
ਬੜੇ ਸੰਤੁਸ਼ਟ ਹਾਂ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ, ਕਾਨੂੰਨ ਨੇ ਇਨਸਾਫ ਕੀਤਾ ਹੈ। ਬੜਾ ਸੰਤੁਸ਼ਟ ਹਾਂ। ਮਲੇਰਕੋਟਲਾ ਸ਼ਹਿਰ ਦੇ ਵਿੱਚ ਜਦ ਤੋਂ ਇਹ ਖਬਰ ਗਈ ਹੈ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਲੋਕ ਬੜੇ ਕਾਨੂੰਨ ਦਾ ਸਤਿਕਾਰ ਹੋਰ ਵਧਿਆ ਹੈ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ।
ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਦੋ ਹਜ਼ਾਰ ਸੋਲਾਂ ਦੇ ਵਿੱਚ ਮਲੇਰਕੋਟਲਾ ਦੇ ਖੰਨਾ ਰੋਡ ਤੇ ਇੱਕ ਬੜੀ ਮੰਦਭਾਗੀ ਘਟਨਾ ਘਟੀ ਸੀ, ਜਿਸ ਦੇ ਵਿੱਚ ਪਵਿੱਤਰ ਸ਼੍ਰੀ ਕੁਰਾਨ ਸ਼ਰੀਫ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਸੀ। ਇਸ ਤੋਂ ਬਾਅਦ ਮਲੇਰਕੋਟਲਾ ਦੇ ਵਿੱਚ ਧਾਰਮਿਕ ਸਦਭਾਵਨਾ ਨੂੰ ਠੇਸ ਪਹੁੰਚੀ ਸੀ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਵੀ ਆਹਤ ਹੋਈਆਂ ਸੀ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਸੀ ਤੇ ਚਾਰ ਲੋਕਾਂ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਕੀਤੀ ਗਈ ਸੀ। ਇਹਨਾਂ ਚਾਰ ਲੋਕਾਂ ਵਿੱਚੋਂ ਇੱਕ ਵਿਅਕਤੀ ਦਿੱਲੀ ਦਾ ਉਸ ਵੇਲੇ ਦਾ ਵਿਧਾਇਕ ਸੀ, ਜਿਸ ਦਾ ਨਾਮ ਨਰੇਸ਼ ਯਾਦਵ ਸੀ। ਸਬੂਤਾਂ ਦੀ ਘਾਟ ਦੇ ਵਿੱਚ ਨਰੇਸ਼ ਯਾਦਵ ਨੂੰ ਬਰੀ ਕਰ ਦਿੱਤਾ ਗਿਆ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਦੁਬਾਰਾ ਅਪੀਲ ਕੀਤੀ ਗਈ ਸੀ ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਦੋਸ਼ੀ ਨਰੇਸ਼ ਯਾਦਵ ਨੂੰ, ਜੋ ਕਿ ਦਿੱਲੀ ਦੇ ਵਿੱਚ ਸਾਬਕਾ ਵਿਧਾਇਕ ਹੈ, ਐਮਐਲਏ ਰਿਹਾ ਦਿੱਲੀ ਦੇ ਵਿੱਚ, ਉਸ ਨੂੰ ਅਦਾਲਤ ਵੱਲੋਂ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ। ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਦੇ ਮਾਮਲੇ ਦੇ ਵਿੱਚ ਨਰੇਸ਼ ਯਾਦਵ ਨੂੰ ਅਦਾਲਤ ਵੱਲੋਂ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ, ਜਦਕਿ ਨਰੇਸ਼ ਯਾਦਵ ਦਾ ਇਹ ਕਹਿਣਾ ਹੈ ਕਿ ਉਸ ਦੇ ਖਿਲਾਫ ਸਾਜ਼ਿਸ਼ ਰਚੀ ਗਈ ਹੈ, ਉਸ ਵੱਲੋਂ ਅਜਿਹਾ ਕੁਝ ਵੀ ਨਹੀਂ ਕੀਤਾ ਗਿਆ, ਉਸ ਵੱਲੋਂ ਕੁਰਾਨ ਸ਼ਰੀਫ ਦੀ ਬੇਅਦਬੀ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਸਾਜ਼ਿਸ਼ ਦੇ ਤਹਿਤ ਉਹਨਾਂ ਦੇ ਖਿਲਾਫ ਇਹ ਮਾਮਲਾ ਕਰਵਾਇਆ ਗਿਆ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨਾਲ ਦੇ ਨਾਲ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਉਹਨਾਂ ਨੇ ਇਸ ਮਾਮਲੇ ਨੂੰ ਸਾਜ਼ਿਸ਼ ਕਰਾਰ ਦਿੱਤਾ ਹੈ।
ਸਰ, ਕਿਵੇਂ ਦੇਖਦੇ ਹੋ ਸਰ ਇਹ? झूठा केस है। हाँ जी। और आम आदमी पार्टी को बदनाम करने के लिए किया है। हाँ जी। आम आदमी पार्टी को बदनाम करने के लिए किया है, बिल्कुल झूठा केस है, एकदम झूठा।
ਖੰਨਾ ਰੋਡ ਤੇ ਕੁਰਾਨ ਸ਼ਰੀਫ ਪਵਿੱਤਰ ਦੀ ਜੋ ਬੇਅਦਬੀ ਹੋਈ ਹੈ।
ਹਾਂਜੀ ਹਾਂ, ਇਹ ਮਲੇਰਕੋਟਲਾ ਸ਼ਹਿਰ ਦੇ ਵਿੱਚ ਦੰਗੇ ਭੜਕਾਉਣ ਵਾਸਤੇ ਇੱਕ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਵਿਜੇ ਕੁਮਾਰ ਤੇ ਉਹਦਾ ਸਾਥੀ ਗੌਰਵ ਨੰਦ ਕਿਸ਼ੋਰ, ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮਲੇਰਕੋਟਲੇ ਜਰਗ ਚੌਂਕ ਤੋਂ ਲੈ ਕੇ ਖੰਨਾ ਰੋਡ ਤੱਕ ਕੁਰਾਨ ਸ਼ਰੀਫ ਦੇ ਪੱਤਰਿਆਂ ਦੀ ਬੇਅਦਬੀ ਕਰਕੇ ਸਿੱਟੇ ਸੀਗੇ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਤਣਾਅ ਹੋ ਗਿਆ ਸੀ। ਮੈਂ ਵੀ ਮੌਕੇ ਤੇ ਉਸ ਟਾਈਮ ਮੈਂ ਇਹਨਾਂ ਨੂੰ ਸਾਰਾ ਇਹ ਕਾਰਵਾਈ ਇਹਨਾਂ ਦੀ ਆਪਣੀ ਅੱਖੀਂ ਵੇਖੀ ਸੀਗੀ। ਪੁਲਿਸ ਨੂੰ ਮੈਂ ਇਨਫੋਰਮ ਕਰਿਆ, ਪੁਲਿਸ ਨੇ ਉਹਦੀ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਕੀਤੀ ਤੇ ਪੁਲਿਸ ਨੇ ਤਫਤੀਸ਼ ਬੜੀ ਬਾਰੀਕੀ ਨਾਲ ਕੀਤੀ ਤੇ ਮੁਲਜ਼ਮਾਂ ਨੂੰ ਜਾ ਕੇ, ਜੋ ਐਕਚੁਅਲੀ ਮੁਲਜ਼ਮ ਸੀ, ਜਾ ਕੇ ਉਹਨਾਂ ਨੂੰ ਉਹਦੇ ਅਰੈਸਟ ਪਾਏ।
ਇਹਦੇ ਚ ਇੱਕ ਆਮ ਆਦਮੀ ਪਾਰਟੀ ਦੇ ਦਿੱਲੀ ਰੋਹਿਣੀ ਤੋਂ ਵਿਧਾਇਕ ਵੀ ਸੀ ਨਰੇਸ਼ ਯਾਦਵ।
ਨਰੇਸ਼ ਯਾਦਵ ਇਸ ਸਾਜ਼ਿਸ਼ ਦੇ ਵਿੱਚ ਨੇ, ਉਹ ਉਹਨਾਂ ਨੇ ਇੱਕ ਆਪਣੀ ਸਟੇਟਮੈਂਟ ਦਿੱਤੀ ਸੀ ਮੈਜਿਸਟ੍ਰੇਟ ਦੇ ਅੱਗੇ। ਜਿਹੜਾ ਮੁੱਖ ਸਾਜ਼ ਸਾਜ਼ਿਸ਼ਕਰਤਾ, ਮੁੱਖ ਦੋਸ਼ੀ ਆ ਵਿਜੇ ਕੁਮਾਰ, ਉਹਨਾਂ ਨੇ ਮੈਜਿਸਟ੍ਰੇਟ ਦੇ ਅੱਗੇ ਦਿੱਤੀ ਸੀ ਕਿ ਸਾਡੇ ਇਸ ਕੰਮ ਦੇ ਵਿੱਚ ਨਰੇਸ਼ ਯਾਦਵ ਸ਼ਾਮਲ ਹੈ ਤੇ ਅਸੀਂ ਉਹਦੀ ਸਹਿ ਦੇ ਨਾਲ ਇਹ ਕੰਮ ਕੀਤਾ ਹੈ।
ਇਹ ਬਰੀ ਵੀ ਹੋ ਗਏ ਸੀ ਸੰਗਰੂਰ ਕੋਰਟ ਤੋਂ?
ਹਾਂ, ਪਹਿਲਾਂ ਸੰਗਰੂਰ ਤੋਂ ਸੀਜੀਐਮ ਕੋਰਟ ਤੋਂ ਪਹਿਲਾਂ ਦੋ ਮੁਲਜ਼ਮ ਬਰੀ ਹੋ ਗਏ ਸੀਗੇ। ਉਸ ਦੀ ਫਿਰ ਅਪੀਲ ਚੱਲਦੀ ਸੀ ਕਿ ਅਪੀਲ ਦਾ ਫੈਸਲਾ।
ਜਿਹੜੀ ਸਜ਼ਾ ਹੋਈ ਸੀ ਉਹ ਕਿਹਨੂੰ ਕਿਹਨੂੰ ਹੋਈ ਸੀ ਪਹਿਲਾਂ?
ਸਜ਼ਾ ਹੋਈ ਥੀ ਪਹਿਲਾਂ ਵਿਜੇ ਕੁਮਾਰ ਨੂੰ ਤੇ ਗੌਰਵ ਨੂੰ ਸਜ਼ਾ ਹੋਈ ਥੀ ਦੋ ਦੋ ਸਾਲ ਦੀ, ਤੇ ਨੰਦ ਕਿਸ਼ੋਰ ਤੇ ਨਰੇਸ਼ ਯਾਦਵ ਉਹਦੇ ਵਿੱਚ ਬਰੀ ਹੋ ਗਏ ਸੀਗੇ। ਉਸ ਤੋਂ ਬਾਅਦ ਅਪੀਲ ਫਾਈਲ ਹੋਈ, ਅਪੀਲ ਦਾ ਫੈਸਲਾ ਹੋਇਆ ਹੈ। ਅਪੀਲ ਦੇ ਵਿੱਚ ਪਹਿਲੇ ਦੋ ਜਿਹੜੇ ਸਜ਼ਾ ਹੋਈ ਥੀ ਵਿਜੇ ਕੁਮਾਰ ਤੇ ਗੌਰਵ ਨੂੰ, ਉਹ ਤਾਂ ਬਹਾਲ ਰੱਖਤੀ, ਉਸ ਦੇ ਨਾਲ ਅਪਹੈਲਡ ਕਰਤੀ। ਉਸ ਦੇ ਨਾਲ ਹੀ ਨਰੇਸ਼ ਯਾਦਵ ਨੂੰ ਵੀ ਦੋਸ਼ੀ ਕਰਾਰ ਦਿੱਤਾ, ਜਿਹਦੀ ਕਿ ਸਜ਼ਾ ਦਾ ਫੈਸਲਾ ਅੱਜ ਜੱਜ ਸਾਹਿਬ ਨੇ ਕਰਨਾ ਹੈ।
ਇਹ ਤੁਸੀਂ ਸ਼ਿਕਾਇਤ ਕਰਤਾ ਹੋ, ਬੜਾ ਇਹ ਪਵਿੱਤਰ ਕੁਰਾਨ ਦੀ ਬੇਅਦਬੀ ਹੋਈ ਹੈ, ਉਹਦੇ 'ਚ ਅੱਜ ਸਜ਼ਾ ਮਿਲੇ, ਤੁਹਾਨੂੰ ਕਿਵੇਂ ਲੱਗਦਾ, ਕੀ ਕਹਿਣਾ ਚਾਹੋਗੇ?
ਬੜੇ ਸੰਤੁਸ਼ਟ ਹਾਂ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ, ਕਾਨੂੰਨ ਨੇ ਇਨਸਾਫ ਕੀਤਾ ਹੈ। ਬੜਾ ਸੰਤੁਸ਼ਟ ਹਾਂ। ਮਲੇਰਕੋਟਲਾ ਸ਼ਹਿਰ ਦੇ ਵਿੱਚ ਜਦ ਤੋਂ ਇਹ ਖਬਰ ਗਈ ਹੈ, ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਲੋਕ ਬੜੇ ਕਾਨੂੰਨ ਦਾ ਸਤਿਕਾਰ ਹੋਰ ਵਧਿਆ ਹੈ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ।
ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਦੋ ਹਜ਼ਾਰ ਸੋਲਾਂ ਦੇ ਵਿੱਚ ਮਲੇਰਕੋਟਲਾ ਦੇ ਖੰਨਾ ਰੋਡ ਤੇ ਇੱਕ ਬੜੀ ਮੰਦਭਾਗੀ ਘਟਨਾ ਘਟੀ ਸੀ, ਜਿਸ ਦੇ ਵਿੱਚ ਪਵਿੱਤਰ ਸ਼੍ਰੀ ਕੁਰਾਨ ਸ਼ਰੀਫ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਸੀ। ਇਸ ਤੋਂ ਬਾਅਦ ਮਲੇਰਕੋਟਲਾ ਦੇ ਵਿੱਚ ਧਾਰਮਿਕ ਸਦਭਾਵਨਾ ਨੂੰ ਠੇਸ ਪਹੁੰਚੀ ਸੀ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਵੀ ਆਹਤ ਹੋਈਆਂ ਸੀ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਸੀ ਤੇ ਚਾਰ ਲੋਕਾਂ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਕੀਤੀ ਗਈ ਸੀ। ਇਹਨਾਂ ਚਾਰ ਲੋਕਾਂ ਵਿੱਚੋਂ ਇੱਕ ਵਿਅਕਤੀ ਦਿੱਲੀ ਦਾ ਉਸ ਵੇਲੇ ਦਾ ਵਿਧਾਇਕ ਸੀ, ਜਿਸ ਦਾ ਨਾਮ ਨਰੇਸ਼ ਯਾਦਵ ਸੀ। ਸਬੂਤਾਂ ਦੀ ਘਾਟ ਦੇ ਵਿੱਚ ਨਰੇਸ਼ ਯਾਦਵ ਨੂੰ ਬਰੀ ਕਰ ਦਿੱਤਾ ਗਿਆ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਦੁਬਾਰਾ ਅਪੀਲ ਕੀਤੀ ਗਈ ਸੀ ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਦੋਸ਼ੀ ਨਰੇਸ਼ ਯਾਦਵ ਨੂੰ, ਜੋ ਕਿ ਦਿੱਲੀ ਦੇ ਵਿੱਚ ਸਾਬਕਾ ਵਿਧਾਇਕ ਹੈ, ਐਮਐਲਏ ਰਿਹਾ ਦਿੱਲੀ ਦੇ ਵਿੱਚ, ਉਸ ਨੂੰ ਅਦਾਲਤ ਵੱਲੋਂ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ। ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਦੇ ਮਾਮਲੇ ਦੇ ਵਿੱਚ ਨਰੇਸ਼ ਯਾਦਵ ਨੂੰ ਅਦਾਲਤ ਵੱਲੋਂ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ, ਜਦਕਿ ਨਰੇਸ਼ ਯਾਦਵ ਦਾ ਇਹ ਕਹਿਣਾ ਹੈ ਕਿ ਉਸ ਦੇ ਖਿਲਾਫ ਸਾਜ਼ਿਸ਼ ਰਚੀ ਗਈ ਹੈ, ਉਸ ਵੱਲੋਂ ਅਜਿਹਾ ਕੁਝ ਵੀ ਨਹੀਂ ਕੀਤਾ ਗਿਆ, ਉਸ ਵੱਲੋਂ ਕੁਰਾਨ ਸ਼ਰੀਫ ਦੀ ਬੇਅਦਬੀ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਸਾਜ਼ਿਸ਼ ਦੇ ਤਹਿਤ ਉਹਨਾਂ ਦੇ ਖਿਲਾਫ ਇਹ ਮਾਮਲਾ ਕਰਵਾਇਆ ਗਿਆ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨਾਲ ਦੇ ਨਾਲ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਉਹਨਾਂ ਨੇ ਇਸ ਮਾਮਲੇ ਨੂੰ ਸਾਜ਼ਿਸ਼ ਕਰਾਰ ਦਿੱਤਾ ਹੈ।
ਸਰ, ਕਿਵੇਂ ਦੇਖਦੇ ਹੋ ਸਾਰੇ? झूठा केस है। हाँ जी। और आम आदमी पार्टी को बदनाम करने के लिए किया है।
ਹਾਂਜੀ।
आम आदमी पार्टी को बदनाम करने के लिए किया है, बिल्कुल झूठा केस है, एकदम झूठा।
ਖੰਨਾ ਰੋਡ ਤੇ ਕੁਰਾਨ ਸ਼ਰੀਫ ਪਵਿੱਤਰ ਦੀ ਜੋ ਬੇਅਦਬੀ ਹੋਈ ਹੈ।
ਹਾਂਜੀ ਹਾਂ, ਇਹ ਮਲੇਰਕੋਟਲਾ ਸ਼ਹਿਰ ਦੇ ਵਿੱਚ ਦੰਗੇ ਭੜਕਾਉਣ ਵਾਸਤੇ ਇੱਕ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਵਿਜੇ ਕੁਮਾਰ ਤੇ ਉਹਦਾ ਸਾਥੀ ਗੌਰਵ ਨੰਦ ਕਿਸ਼ੋਰ, ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮਲੇਰਕੋਟਲੇ ਜਰਗ ਚੌਂਕ ਤੋਂ ਲੈ ਕੇ ਖੰਨਾ ਰੋਡ ਤੱਕ ਕੁਰਾਨ ਸ਼ਰੀਫ ਦੇ ਪੱਤਰਿਆਂ ਦੀ ਬੇਅਦਬੀ ਕਰਕੇ ਸਿੱਟੇ ਸੀਗੇ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਤਣਾਅ ਹੋ ਗਿਆ ਸੀ। ਮੈਂ ਵੀ ਮੌਕੇ ਤੇ ਉਸ ਟਾਈਮ ਮੈਂ ਇਹਨਾਂ ਨੂੰ ਸਾਰਾ ਇਹ ਕਾਰਵਾਈ ਇਹਨਾਂ ਦੀ ਆਪਣੀ ਅੱਖੀਂ ਵੇਖੀ ਸੀਗੀ। ਪੁਲਿਸ ਨੂੰ ਮੈਂ ਇਨਫੋਰਮ ਕਰਿਆ, ਪੁਲਿਸ ਨੇ ਉਹਦੀ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਕੀਤੀ ਤੇ ਪੁਲਿਸ ਨੇ ਤਫਤੀਸ਼ ਬੜੀ ਬਾਰੀਕੀ ਨਾਲ ਕੀਤੀ ਤੇ ਮੁਲਜ਼ਮਾਂ ਨੂੰ ਜਾ ਕੇ, ਜੋ ਐਕਚੁਅਲੀ ਮੁਲਜ਼ਮ ਸੀ, ਜਾ ਕੇ ਉਹਨਾਂ ਨੂੰ ਉਹਦੇ ਅਰੈਸਟ ਪਾਏ।
ਇਹਦੇ 'ਚ ਇੱਕ ਆਮ ਆਦਮੀ ਪਾਰਟੀ ਦੇ ਦਿੱਲੀ ਰੋਹਿਣੀ ਤੋਂ ਵਿਧਾਇਕ ਵੀ ਸੀ ਨਰੇਸ਼ ਯਾਦਵ।
ਨਰੇਸ਼ ਯਾਦਵ ਇਸ ਸਾਜ਼ਿਸ਼ ਦੇ ਵਿੱਚ ਨੇ, ਉਹ ਉਹਨਾਂ ਨੇ ਇੱਕ ਆਪਣੀ ਸਟੇਟਮੈਂਟ ਦਿੱਤੀ ਸੀ ਮੈਜਿਸਟ੍ਰੇਟ ਦੇ ਅੱਗੇ, ਜਿਹੜਾ ਮੁੱਖ ਸਾਜ਼- ਸਾਜ਼ਿਸ਼ਕਰਤਾ ਮੁੱਖ ਦੋਸ਼ੀ ਆ ਵਿਜੇ ਕੁਮਾਰ, ਉਹਨਾਂ ਨੇ ਮੈਜਿਸਟ੍ਰੇਟ ਦੇ ਅੱਗੇ ਦਿੱਤੀ ਸੀ ਕਿ ਸਾਡੇ ਇਸ ਕੰਮ ਦੇ ਵਿੱਚ ਨਰੇਸ਼ ਯਾਦਵ ਸ਼ਾਮਲ ਹੈ ਤੇ ਅਸੀਂ ਉਹਦੀ ਅ, ਸਹਿ ਦੇ ਨਾਲ ਇਹ ਕੰਮ ਕੀਤਾ ਹੈ।
ਇਹ ਬਰੀ ਵੀ ਹੋ ਗਏ ਸੀ ਸੰਗਰੂਰ ਕੋਰਟ ਤੋਂ?
ਹਾਂ, ਪਹਿਲਾਂ ਸੰਗਰੂਰ ਤੋਂ ਸੀਜੀਐਮ ਕੋਰਟ ਤੋਂ ਪਹਿਲਾਂ ਦੋ ਮੁਲਜ਼ਮ ਬਰੀ ਹੋ ਗਏ ਸੀਗੇ। ਉਸ ਦੀ ਫਿਰ ਅਪੀਲ ਚੱਲਦੀ ਸੀ ਕਿ ਅਪੀਲ ਦਾ ਫੈਸਲਾ ਅਮ,
ਜਿਹੜੀ ਸਜ਼ਾ ਹੋਈ ਸੀ, ਉਹ ਕਿਹਨੂੰ ਕਿਹਨੂੰ ਹੋਈ ਸੀ ਪਹਿਲਾਂ?
ਸਜ਼ਾ ਹੋਈ ਥੀ ਪਹਿਲਾਂ ਵਿਜੇ ਕੁਮਾਰ ਨੂੰ ਤੇ ਗੌਰਵ ਨੂੰ ਸਜ਼ਾ ਹੋਈ ਥੀ ਦੋ ਦੋ ਸਾਲ ਦੀ, ਤੇ ਨੰਦ ਕਿਸ਼ੋਰ ਤੇ ਨਰੇਸ਼ ਯਾਦਵ ਉਹਦੇ ਵਿੱਚ ਅ, ਬਰੀ ਹੋ ਗਏ ਸੀਗੇ। ਉਸ ਤੋਂ ਬਾਅਦ ਅਪੀਲ ਫਾਈਲ ਹੋਈ, ਅਪੀਲ ਦਾ ਫੈ- ਫੈਸਲਾ ਹੋਇਆ ਹੈ। ਅਪੀਲ ਦੇ ਵਿੱਚ ਪਹਿਲੇ ਦੋ ਜਿਹੜੇ ਸਜ਼ਾ ਹੋਈ ਥੀ ਅ, ਵਿਜੇ ਕੁਮਾਰ ਤੇ ਗੌਰਵ ਨੂੰ, ਉਹ ਤਾਂ ਬਹਾਲ ਰੱਖਤੀ, ਉਸ ਦੇ ਨਾਲ ਅਪਹੈਲਡ ਕਰਤੀ। ਉਸ ਦੇ ਨਾਲ ਹੀ ਨਰੇਸ਼ ਯਾਦਵ ਨੂੰ ਵੀ ਦੋਸ਼ੀ ਕਰਾਰ ਦਿੱਤਾ, ਜਿਹਦੀ ਕਿ ਸਜ਼ਾ ਦਾ ਫੈਸਲਾ ਅੱਜ ਜੱਜ ਸਾਹਿਬ ਨੇ ਕਰਨਾ ਹੈ।
ਇਹ ਤੁਸੀਂ ਸ਼ਿਕਾਇਤ ਕਰਤਾ ਹੋ ਬੜਾ, ਇਹ ਪਵਿੱਤਰ ਕੁਰਾਨ ਦੀ ਬੇਅਦਬੀ ਹੋਈ ਹੈ, ਉਹਦੇ ਚ ਅੱਜ ਅਹ, ਅਹ, ਸਜ਼ਾ ਮਿਲੇ, ਤੁਹਾਨੂੰ ਕਿਵੇਂ ਲੱਗਦਾ ਹੈ, ਕੀ ਕਹਿਣਾ ਚਾਹੋਗੇ?
ਬੜੇ ਸੰਤੁਸ਼ਟ ਹਾਂ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ, ਕਾਨੂੰਨ ਨੇ ਇਨਸਾਫ ਕੀਤਾ ਹੈ। ਬੜਾ ਸੰਤੁਸ਼ਟ ਹਾਂ। ਮਲੇਰਕੋਟਲਾ ਸ਼ਹਿਰ ਦੇ ਵਿੱਚ ਜਦ ਤੋਂ ਇਹ ਖਬਰ ਗਈ ਹੈ, ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਲੋਕ ਬੜੇ ਕਾਨੂੰਨ ਦਾ ਸਤਿਕਾਰ ਹੋਰ ਵਧਿਆ ਹੈ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ।
Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਦੋ ਹਜ਼ਾਰ ਸੋਲਾਂ ਦੇ ਵਿੱਚ ਮਲੇਰਕੋਟਲਾ ਦੇ ਖੰਨਾ ਰੋਡ ਤੇ ਇੱਕ ਬੜੀ ਮੰਦਭਾਗੀ ਘਟਨਾ ਘਟੀ ਸੀ, ਜਿਸ ਦੇ ਵਿੱਚ ਪਵਿੱਤਰ ਸ਼੍ਰੀ ਕੁਰਾਨ ਸ਼ਰੀਫ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਸੀ। ਇਸ ਤੋਂ ਬਾਅਦ ਮਲੇਰਕੋਟਲਾ ਦੇ ਵਿੱਚ ਧਾਰਮਿਕ ਸਦਭਾਵਨਾ ਨੂੰ ਠੇਸ ਪਹੁੰਚੀ ਸੀ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਵੀ ਆਹਤ ਹੋਈਆਂ ਸੀ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਸੀ ਤੇ ਚਾਰ ਲੋਕਾਂ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਕੀਤੀ ਗਈ ਸੀ। ਇਹਨਾਂ ਚਾਰ ਲੋਕਾਂ ਵਿੱਚੋਂ ਇੱਕ ਵਿਅਕਤੀ ਦਿੱਲੀ ਦਾ ਉਸ ਵੇਲੇ ਦਾ ਵਿਧਾਇਕ ਸੀ, ਜਿਸ ਦਾ ਨਾਮ ਨਰੇਸ਼ ਯਾਦਵ ਸੀ। ਸਬੂਤਾਂ ਦੀ ਘਾਟ ਦੇ ਵਿੱਚ ਨਰੇਸ਼ ਯਾਦਵ ਨੂੰ ਬਰੀ ਕਰ ਦਿੱਤਾ ਗਿਆ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਦੁਬਾਰਾ ਅਪੀਲ ਕੀਤੀ ਗਈ ਸੀ ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਦੋਸ਼ੀ ਨਰੇਸ਼ ਯਾਦਵ ਨੂੰ, ਜੋ ਕਿ ਦਿੱਲੀ ਦੇ ਵਿੱਚ ਸਾਬਕਾ ਵਿਧਾਇਕ ਹੈ, ਐਮਐਲਏ ਰਿਹਾ ਦਿੱਲੀ ਦੇ ਵਿੱਚ, ਉਸ ਨੂੰ ਅਦਾਲਤ ਵੱਲੋਂ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ। ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਦੇ ਮਾਮਲੇ ਦੇ ਵਿੱਚ ਨਰੇਸ਼ ਯਾਦਵ ਨੂੰ ਅਦਾਲਤ ਵੱਲੋਂ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ, ਜਦਕਿ ਨਰੇਸ਼ ਯਾਦਵ ਦਾ ਇਹ ਕਹਿਣਾ ਹੈ ਕਿ ਉਸ ਦੇ ਖਿਲਾਫ ਸਾਜ਼ਿਸ਼ ਰਚੀ ਗਈ ਹੈ, ਉਸ ਵੱਲੋਂ ਅਜਿਹਾ ਕੁਝ ਵੀ ਨਹੀਂ ਕੀਤਾ ਗਿਆ, ਉਸ ਵੱਲੋਂ ਕੁਰਾਨ ਸ਼ਰੀਫ ਦੀ ਬੇਅਦਬੀ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਸਾਜ਼ਿਸ਼ ਦੇ ਤਹਿਤ ਉਹਨਾਂ ਦੇ ਖਿਲਾਫ ਇਹ ਮਾਮਲਾ ਕਰਵਾਇਆ ਗਿਆ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨਾਲ ਦੇ ਨਾਲ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਉਹਨਾਂ ਨੇ ਇਸ ਮਾਮਲੇ ਨੂੰ ਸਾਜ਼ਿਸ਼ ਕਰਾਰ ਦਿੱਤਾ ਹੈ।
ਸਰ, ਕਿਵੇਂ ਦੇਖਦੇ ਹੋ ਸਾਰੇ? झूठा केस है। हाँ जी। और आम आदमी पार्टी को बदनाम करने के लिए किया है।
ਹਾਂਜੀ।
आम आदमी पार्टी को बदनाम करने के लिए किया है, बिल्कुल झूठा केस है, एकदम झूठा।
ਖੰਨਾ ਰੋਡ ਤੇ ਕੁਰਾਨ ਸ਼ਰੀਫ ਪਵਿੱਤਰ ਦੀ ਜੋ ਬੇਅਦਬੀ ਹੋਈ ਹੈ।
ਹਾਂਜੀ ਹਾਂ, ਇਹ ਮਲੇਰਕੋਟਲਾ ਸ਼ਹਿਰ ਦੇ ਵਿੱਚ ਦੰਗੇ ਭੜਕਾਉਣ ਵਾਸਤੇ ਇੱਕ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਵਿਜੇ ਕੁਮਾਰ ਤੇ ਉਹਦਾ ਸਾਥੀ ਗੌਰਵ, ਨੰਦ ਕਿਸ਼ੋਰ, ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮਲੇਰਕੋਟਲੇ ਜਰਗ ਚੌਂਕ ਤੋਂ ਲੈ ਕੇ ਖੰਨਾ ਰੋਡ ਤੱਕ ਕੁਰਾਨ ਸ਼ਰੀਫ ਦੇ ਪੱਤਰਿਆਂ ਦੀ ਬੇਅਦਬੀ ਕਰਕੇ ਸਿੱਟੇ ਸੀਗੇ।
ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਤਣਾਅ ਹੋ ਗਿਆ ਸੀ। ਮੈਂ ਵੀ ਮੌਕੇ ਤੇ ਉਸ ਟਾਈਮ ਮੈਂ ਇਹਨਾਂ ਨੂੰ ਸਾਰਾ ਇਹ ਕਾਰਵਾਈ ਇਹਨਾਂ ਦੀ ਆਪਣੀ ਅੱਖੀਂ ਵੇਖੀ ਸੀਗੀ। ਪੁਲਿਸ ਨੂੰ ਮੈਂ ਇਨਫੋਰਮ ਕਰਿਆ, ਪੁਲਿਸ ਨੇ ਉਹਦੀ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਕੀਤੀ ਤੇ ਪੁਲਿਸ ਨੇ ਤਫਤੀਸ਼ ਬੜੀ ਬਾਰੀਕੀ ਨਾਲ ਕੀਤੀ ਤੇ ਮੁਲਜ਼ਮਾਂ ਨੂੰ ਜਾ ਕੇ, ਜੋ ਐਕਚੁਅਲੀ ਮੁਲਜ਼ਮ ਸੀ, ਜਾ ਕੇ ਉਹਨਾਂ ਨੂੰ ਉਹਦੇ ਅਰੈਸਟ ਪਾਏ।
ਇਹਦੇ 'ਚ ਇੱਕ ਆਮ ਆਦਮੀ ਪਾਰਟੀ ਦੇ ਦਿੱਲੀ ਰੋਹਿਣੀ ਤੋਂ ਵਿਧਾਇਕ ਵੀ ਸੀ ਨਰੇਸ਼ ਯਾਦਵ।
ਨਰੇਸ਼ ਯਾਦਵ ਇਸ ਸਾਜ਼ਿਸ਼ ਦੇ ਵਿੱਚ ਨੇ, ਉਹ ਉਹਨਾਂ ਨੇ ਇੱਕ ਆਪਣੀ ਸਟੇਟਮੈਂਟ ਦਿੱਤੀ ਸੀ ਮੈਜਿਸਟ੍ਰੇਟ ਦੇ ਅੱਗੇ। ਜਿਹੜਾ ਮੁੱਖ ਸਾਜ਼ ਸਾਜ਼ਿਸ਼ਕਰਤਾ, ਮੁੱਖ ਦੋਸ਼ੀ ਆ ਵਿਜੇ ਕੁਮਾਰ, ਉਹਨਾਂ ਨੇ ਮੈਜਿਸਟ੍ਰੇਟ ਦੇ ਅੱਗੇ ਦਿੱਤੀ ਸੀ ਕਿ ਸਾਡੇ ਇਸ ਕੰਮ ਦੇ ਵਿੱਚ ਨਰੇਸ਼ ਯਾਦਵ ਸ਼ਾਮਲ ਹੈ ਤੇ ਅਸੀਂ ਉਹਦੀ ਸਹਿ ਦੇ ਨਾਲ ਇਹ ਕੰਮ ਕੀਤਾ ਹੈ।
ਇਹ ਬਰੀ ਵੀ ਹੋ ਗਏ ਸੀ ਸੰਗਰੂਰ ਕੋਰਟ ਤੋਂ?
ਹਾਂ, ਪਹਿਲਾਂ ਸੰਗਰੂਰ ਤੋਂ ਸੀਜੀਐਮ ਕੋਰਟ ਤੋਂ ਪਹਿਲਾਂ ਦੋ ਮੁਲਜ਼ਮ ਬਰੀ ਹੋ ਗਏ ਸੀਗੇ। ਉਸ ਦੀ ਫਿਰ ਅਪੀਲ ਚੱਲਦੀ ਸੀ ਕਿ ਅਪੀਲ ਦਾ ਫੈਸਲਾ
ਜਿਹੜੀ ਸਜ਼ਾ ਹੋਈ ਸੀ, ਉਹ ਕਿਹਨੂੰ ਕਿਹਨੂੰ ਹੋਈ ਸੀ ਪਹਿਲਾਂ?
ਸਜ਼ਾ ਹੋਈ ਥੀ ਪਹਿਲਾਂ ਵਿਜੇ ਕੁਮਾਰ ਨੂੰ ਤੇ ਗੌਰਵ ਨੂੰ ਸਜ਼ਾ ਹੋਈ ਥੀ ਦੋ ਦੋ ਸਾਲ ਦੀ, ਤੇ ਨੰਦ ਕਿਸ਼ੋਰ ਤੇ ਨਰੇਸ਼ ਯਾਦਵ ਉਹਦੇ ਵਿੱਚ ਬਰੀ ਹੋ ਗਏ ਸੀਗੇ। ਉਸ ਤੋਂ ਬਾਅਦ ਅਪੀਲ ਫਾਈਲ ਹੋਈ, ਅਪੀਲ ਦਾ ਫੈਸਲਾ ਹੋਇਆ ਹੈ। ਅਪੀਲ ਦੇ ਵਿੱਚ ਪਹਿਲੇ ਦੋ ਜਿਹੜੇ ਸਜ਼ਾ ਹੋਈ ਥੀ ਵਿਜੇ ਕੁਮਾਰ ਤੇ ਗੌਰਵ ਨੂੰ, ਉਹ ਤਾਂ ਬਹਾਲ ਰੱਖਤੀ, ਉਸ ਦੇ ਨਾਲ ਅਪਹੈਲਡ ਕਰਤੀ। ਉਸ ਦੇ ਨਾਲ ਹੀ ਨਰੇਸ਼ ਯਾਦਵ ਨੂੰ ਵੀ ਦੋਸ਼ੀ ਕਰਾਰ ਦਿੱਤਾ, ਜਿਹਦੀ ਕਿ ਸਜ਼ਾ ਦਾ ਫੈਸਲਾ ਅੱਜ ਜੱਜ ਸਾਹਿਬ ਨੇ ਕਰਨਾ ਹੈ।
ਇਹ ਤੁਸੀਂ ਸ਼ਿਕਾਇਤ ਕਰਤਾ ਹੋ, ਬੜਾ ਇਹ ਪਵਿੱਤਰ ਕੁਰਾਨ ਦੀ ਬੇਅਦਬੀ ਹੋਈ ਹੈ, ਉਹਦੇ 'ਚ ਅੱਜ ਅ, ਅ, ਸਜ਼ਾ ਮਿਲੇ, ਤੁਹਾਨੂੰ ਕਿਵੇਂ ਲੱਗਦਾ ਹੈ, ਕੀ ਕਹਿਣਾ ਚਾਹੋਗੇ?
ਬੜੇ ਸੰਤੁਸ਼ਟ ਹਾਂ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ, ਕਾਨੂੰਨ ਨੇ ਇਨਸਾਫ ਕੀਤਾ ਹੈ। ਬੜਾ ਸੰਤੁਸ਼ਟ ਹਾਂ। ਮਲੇਰਕੋਟਲਾ ਸ਼ਹਿਰ ਦੇ ਵਿੱਚ ਜਦ ਤੋਂ ਇਹ ਖਬਰ ਗਈ ਹੈ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਲੋਕ ਬੜੇ ਕਾਨੂੰਨ ਦਾ ਸਤਿਕਾਰ ਹੋਰ ਵਧਿਆ ਹੈ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ।
Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਦੋ ਹਜ਼ਾਰ ਸੋਲਾਂ ਦੇ ਵਿੱਚ ਮਲੇਰਕੋਟਲਾ ਦੇ ਖੰਨਾ ਰੋਡ ਤੇ ਇੱਕ ਬੜੀ ਮੰਦਭਾਗੀ ਘਟਨਾ ਘਟੀ ਸੀ, ਜਿਸ ਦੇ ਵਿੱਚ ਪਵਿੱਤਰ ਸ਼੍ਰੀ ਕੁਰਾਨ ਸ਼ਰੀਫ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਸੀ। ਇਸ ਤੋਂ ਬਾਅਦ ਮਲੇਰਕੋਟਲਾ ਦੇ ਵਿੱਚ ਧਾਰਮਿਕ ਸਦਭਾਵਨਾ ਨੂੰ ਠੇਸ ਪਹੁੰਚੀ ਸੀ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਵੀ ਆਹਤ ਹੋਈਆਂ ਸੀ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਸੀ ਤੇ ਚਾਰ ਲੋਕਾਂ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਕੀਤੀ ਗਈ ਸੀ। ਇਹਨਾਂ ਚਾਰ ਲੋਕਾਂ ਵਿੱਚੋਂ ਇੱਕ ਵਿਅਕਤੀ ਦਿੱਲੀ ਦਾ ਉਸ ਵੇਲੇ ਦਾ ਵਿਧਾਇਕ ਸੀ, ਜਿਸ ਦਾ ਨਾਮ ਨਰੇਸ਼ ਯਾਦਵ ਸੀ। ਸਬੂਤਾਂ ਦੀ ਘਾਟ ਦੇ ਵਿੱਚ ਨਰੇਸ਼ ਯਾਦਵ ਨੂੰ ਬਰੀ ਕਰ ਦਿੱਤਾ ਗਿਆ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਦੁਬਾਰਾ ਅਪੀਲ ਕੀਤੀ ਗਈ ਸੀ ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਦੋਸ਼ੀ ਨਰੇਸ਼ ਯਾਦਵ ਨੂੰ, ਜੋ ਕਿ ਦਿੱਲੀ ਦੇ ਵਿੱਚ ਸਾਬਕਾ ਵਿਧਾਇਕ ਹੈ, ਐਮਐਲਏ ਰਿਹਾ ਦਿੱਲੀ ਦੇ ਵਿੱਚ, ਉਸ ਨੂੰ ਅਦਾਲਤ ਵੱਲੋਂ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ। ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਦੇ ਮਾਮਲੇ ਦੇ ਵਿੱਚ ਨਰੇਸ਼ ਯਾਦਵ ਨੂੰ ਅਦਾਲਤ ਵੱਲੋਂ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ, ਜਦਕਿ ਨਰੇਸ਼ ਯਾਦਵ ਦਾ ਇਹ ਕਹਿਣਾ ਹੈ ਕਿ ਉਸ ਦੇ ਖਿਲਾਫ ਸਾਜ਼ਿਸ਼ ਰਚੀ ਗਈ ਹੈ, ਉਸ ਵੱਲੋਂ ਅਜਿਹਾ ਕੁਝ ਵੀ ਨਹੀਂ ਕੀਤਾ ਗਿਆ, ਉਸ ਵੱਲੋਂ ਕੁਰਾਨ ਸ਼ਰੀਫ ਦੀ ਬੇਅਦਬੀ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਸਾਜ਼ਿਸ਼ ਦੇ ਤਹਿਤ ਉਹਨਾਂ ਦੇ ਖਿਲਾਫ ਇਹ ਮਾਮਲਾ ਕਰਵਾਇਆ ਗਿਆ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨਾਲ ਦੇ ਨਾਲ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਉਹਨਾਂ ਨੇ ਇਸ ਮਾਮਲੇ ਨੂੰ ਸਾਜ਼ਿਸ਼ ਕਰਾਰ ਦਿੱਤਾ ਹੈ।
ਸਰ, ਕਿਵੇਂ ਦੇਖਦੇ ਹੋ ਸਾਰੇ? झूठा केस है। हाँ जी। और आम आदमी पार्टी को बदनाम करने के लिए किया है। हाँ जी। आम आदमी पार्टी को बदनाम करने के लिए किया है, बिल्कुल झूठा केस है, एकदम झूठा।
ਖੰਨਾ ਰੋਡ ਤੇ ਕੁਰਾਨ ਸ਼ਰੀਫ ਪਵਿੱਤਰ ਦੀ ਜੋ ਬੇਅਦਬੀ ਹੋਈ ਹੈ।
ਹਾਂਜੀ ਹਾਂ, ਇਹ ਮਲੇਰਕੋਟਲਾ ਸ਼ਹਿਰ ਦੇ ਵਿੱਚ ਦੰਗੇ ਭੜਕਾਉਣ ਵਾਸਤੇ ਇੱਕ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਵਿਜੇ ਕੁਮਾਰ ਤੇ ਉਹਦਾ ਸਾਥੀ ਗੌਰਵ ਨੰਦ ਕਿਸ਼ੋਰ, ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮਲੇਰਕੋਟਲੇ ਜਰਗ ਚੌਂਕ ਤੋਂ ਲੈ ਕੇ ਖੰਨਾ ਰੋਡ ਤੱਕ ਕੁਰਾਨ ਸ਼ਰੀਫ ਦੇ ਪੱਤਰਿਆਂ ਦੀ ਬੇਅਦਬੀ ਕਰਕੇ ਸਿੱਟੇ ਸੀਗੇ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਤਣਾਅ ਹੋ ਗਿਆ ਸੀ। ਮ- ਮੈਂ ਵੀ ਮੌਕੇ ਤੇ ਉਸ ਟਾਈਮ ਮੈਂ ਇਹਨਾਂ ਨੂੰ ਸਾਰਾ ਇਹ ਕਾਰਵਾਈ ਇਹਨਾਂ ਦੀ ਆਪਣੀ ਅੱਖੀਂ ਵੇਖੀ ਸੀਗੀ। ਪੁਲਿਸ ਨੂੰ ਮੈਂ ਇਨਫੋਰਮ ਕਰਿਆ, ਪੁਲਿਸ ਨੇ ਉਹਦੀ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਕੀਤੀ ਤੇ ਪੁਲਿਸ ਨੇ ਤਫਤੀਸ਼ ਬੜੀ ਬਾਰੀਕੀ ਨਾਲ ਕੀਤੀ ਤੇ ਮੁਲਜ਼ਮਾਂ ਨੂੰ ਜਾ ਕੇ ਐਕ- ਜੋ ਐਕਚੁਅਲੀ ਮੁਲਜ਼ਮ ਸੀ, ਜਾ ਕੇ ਉਹਨਾਂ ਨੂੰ ਉਹਦੇ ਅਰੈਸਟ ਪਾਏ।
ਇਹਦੇ ਚ ਇੱਕ ਆਮ ਆਦਮੀ ਪਾਰਟੀ ਦੇ ਦਿੱਲੀ ਰੋਹਿਣੀ ਤੋਂ ਵਿਧਾਇਕ ਵੀ ਸੀ ਨਰੇਸ਼ ਯਾਦਵ।
ਨਰੇਸ਼ ਯਾਦਵ ਇਸ ਸਾਜ਼ਿਸ਼ ਦੇ ਵਿੱਚ ਨੇ। ਉਹ ਉਹਨਾਂ ਨੇ ਇੱਕ ਆਪਣੀ ਸਟੇਟਮੈਂਟ ਦਿੱਤੀ ਸੀ ਮੈਜਿਸਟ੍ਰੇਟ ਦੇ ਅੱਗੇ। ਜਿਹੜਾ ਮੁੱਖ ਅ, ਸਾਜ਼ ਸਾਜ਼ਿਸ਼ਕਰਤਾ, ਮੁੱਖ ਦੋਸ਼ੀ ਆ ਵਿਜੇ ਕੁਮਾਰ, ਉਹਨਾਂ ਨੇ ਮੈਜਿਸਟ੍ਰੇਟ ਦੇ ਅੱਗੇ ਦਿੱਤੀ ਸੀ ਕਿ ਸਾਡੇ ਇਸ ਕੰਮ ਦੇ ਵਿੱਚ ਨਰੇਸ਼ ਯਾਦਵ ਸ਼ਾਮਲ ਹੈ ਤੇ ਅਸੀਂ ਉਹਦੀ ਅ, ਸਹਿ ਦੇ ਨਾਲ ਇਹ ਕੰਮ ਕੀਤਾ ਹੈ।
ਇਹ ਬਰੀ ਵੀ ਹੋ ਗਏ ਸੀ ਸੰਗਰੂਰ ਕੋਰਟ ਤੋਂ?
ਹਾਂ, ਪਹਿਲਾਂ ਸੰਗਰੂਰ ਤੋਂ ਸੀਜੀਐਮ ਕੋਰਟ ਤੋਂ ਪਹਿਲਾਂ ਦੋ ਮੁਲਜ਼ਮ ਬਰੀ ਹੋ ਗਏ ਸੀਗੇ। ਉਸ ਦੀ ਫਿਰ ਅਪੀਲ ਚੱਲਦੀ ਸੀ ਕਿ ਅਪੀਲ ਦਾ ਫੈਸਲਾ ਅਮ,
ਜਿਹੜੀ ਸਜ਼ਾ ਹੋਈ ਸੀ ਉਹ ਕਿਹਨੂੰ ਕਿਹਨੂੰ ਹੋਈ ਸੀ ਪਹਿਲਾਂ?
ਸਜ਼ਾ ਹੋਈ ਥੀ ਪਹਿਲਾਂ ਵਿਜੇ ਕੁਮਾਰ ਨੂੰ ਤੇ ਗੌਰਵ ਨੂੰ ਸਜ਼ਾ ਹੋਈ ਥੀ ਦੋ ਦੋ ਸਾਲ ਦੀ, ਤੇ ਨੰਦ ਕਿਸ਼ੋਰ ਤੇ ਨਰੇਸ਼ ਯਾਦਵ ਉਹਦੇ ਵਿੱਚ ਅ, ਬਰੀ ਹੋ ਗਏ ਸੀਗੇ। ਉਸ ਤੋਂ ਬਾਅਦ ਅਪੀਲ ਫਾਈਲ ਹੋਈ, ਅਪੀਲ ਦਾ ਫੈ- ਫੈਸਲਾ ਹੋਇਆ ਹੈ। ਅਪੀਲ ਦੇ ਵਿੱਚ ਪਹਿਲੇ ਦੋ ਜਿਹੜੇ ਸਜ਼ਾ ਹੋਈ ਥੀ ਅ, ਵਿਜੇ ਕੁਮਾਰ ਤੇ ਗੌਰਵ ਨੂੰ, ਉਹ ਤਾਂ ਬਹਾਲ ਰੱਖਤੀ, ਉਸ ਦੇ ਨਾਲ ਅਪਹੈਲਡ ਕਰਤੀ। ਉਸ ਦੇ ਨਾਲ ਹੀ ਨਰੇਸ਼ ਯਾਦਵ ਨੂੰ ਵੀ ਦੋਸ਼ੀ ਕਰਾਰ ਦਿੱਤਾ, ਜਿਹਦੀ ਕਿ ਸਜ਼ਾ ਦਾ ਫੈਸਲਾ ਅੱਜ ਜੱਜ ਸਾਹਿਬ ਨੇ ਕਰਨਾ ਹੈ।
ਇਹ ਤੁਸੀਂ ਸ਼ਿਕਾਇਤ ਕਰਤਾ ਹੋ ਬੜਾ, ਇਹ ਪਵਿੱਤਰ ਕੁਰਾਨ ਦੀ ਬੇਅਦਬੀ ਹੋਈ ਹੈ, ਉਹਦੇ ਚ ਅੱਜ ਅਹ, ਅ, ਸਜ਼ਾ ਮਿਲੇ, ਤੁਹਾਨੂੰ ਕਿਵੇਂ ਲੱਗਦਾ ਹੈ, ਕੀ ਕਹਿਣਾ ਚਾਹੋਗੇ?
ਬੜੇ ਸੰਤੁਸ਼ਟ ਹਾਂ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ, ਕਾਨੂੰਨ ਨੇ ਇਨਸਾਫ ਕੀਤਾ ਹੈ। ਬੜਾ ਸੰਤੁਸ਼ਟ ਹਾਂ। ਮਲੇਰਕੋਟਲਾ ਸ਼ਹਿਰ ਦੇ ਵਿੱਚ ਜਦ ਤੋਂ ਇਹ ਖਬਰ ਗਈ ਹੈ, ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਲੋਕ ਬੜੇ ਕਾਨੂੰਨ ਦਾ ਸਤਿਕਾਰ ਹੋਰ ਵਧਿਆ ਹੈ ਕਿ ਹਾਂ, ਕਾਨੂੰਨ ਨੇ ਆਪਣਾ ਕੰਮ ਕਰਿਆ।
wishawarta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਦੋ ਹਜ਼ਾਰ ਸੋਲਾਂ ਦੇ ਵਿੱਚ ਮਲੇਰਕੋਟਲਾ ਦੇ ਖੰਨਾ ਰੋਡ ਤੇ ਇੱਕ ਬੜੀ ਮੰਦਭਾਗੀ ਘਟਨਾ ਘਟੀ ਸੀ, ਜਿਸ ਦੇ ਵਿੱਚ ਪਵਿੱਤਰ ਸ਼੍ਰੀ ਕੁਰਾਨ ਸ਼ਰੀਫ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਸੀ। ਇਸ ਤੋਂ ਬਾਅਦ ਮਲੇਰਕੋਟਲਾ ਦੇ ਵਿੱਚ ਧਾਰਮਿਕ ਸਦਭਾਵਨਾ ਨੂੰ ਠੇਸ ਪਹੁੰਚੀ ਸੀ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਵੀ ਆਹਤ ਹੋਈਆਂ ਸੀ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਸੀ ਤੇ ਚਾਰ ਲੋਕਾਂ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਕੀਤੀ ਗਈ ਸੀ। ਇਹਨਾਂ ਚਾਰ ਲੋਕਾਂ ਵਿੱਚੋਂ ਇੱਕ ਵਿਅਕਤੀ ਦਿੱਲੀ ਦਾ ਉਸ ਵੇਲੇ ਦਾ ਵਿਧਾਇਕ ਸੀ, ਜਿਸ ਦਾ ਨਾਮ ਨਰੇਸ਼ ਯਾਦਵ ਸੀ। ਸਬੂਤਾਂ ਦੀ ਘਾਟ ਦੇ ਵਿੱਚ ਨਰੇਸ਼ ਯਾਦਵ ਨੂੰ ਬਰੀ ਕਰ ਦਿੱਤਾ ਗਿਆ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਦੁਬਾਰਾ ਅਪੀਲ ਕੀਤੀ ਗਈ ਸੀ।
ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਦੋਸ਼ੀ ਨਰੇਸ਼ ਯਾਦਵ ਨੂੰ, ਜੋ ਕਿ ਦਿੱਲੀ ਦੇ ਵਿੱਚ ਸਾਬਕਾ ਵਿਧਾਇਕ ਹੈ, ਐਮਐਲਏ ਰਿਹਾ ਦਿੱਲੀ ਦੇ ਵਿੱਚ, ਉਸ ਨੂੰ ਅਦਾਲਤ ਵੱਲੋਂ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ। ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਦੇ ਮਾਮਲੇ ਦੇ ਵਿੱਚ ਨਰੇਸ਼ ਯਾਦਵ ਨੂੰ ਅਦਾਲਤ ਵੱਲੋਂ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ, ਜਦਕਿ ਨਰੇਸ਼ ਯਾਦਵ ਦਾ ਇਹ ਕਹਿਣਾ ਹੈ ਕਿ ਉਸ ਦੇ ਖਿਲਾਫ ਸਾਜ਼ਿਸ਼ ਰਚੀ ਗਈ ਹੈ, ਉਸ ਵੱਲੋਂ ਅਜਿਹਾ ਕੁਝ ਵੀ ਨਹੀਂ ਕੀਤਾ ਗਿਆ, ਉਸ ਵੱਲੋਂ ਕੁਰਾਨ ਸ਼ਰੀਫ ਦੀ ਬੇਅਦਬੀ ਨਹੀਂ ਕੀਤੀ ਗਈ। ਉਹਨਾਂ